ਇਦਾਂ ਨੁਕਸਾਨ ਪਹੁੰਚਾਊਗਾ।
ਰਮਨ ਇਹਨੇ ਗਿੱਜੇ ਗਿੱਜੇ ਨੇ ਹੋਰ ਕੋਈ ਕੰਮ ਕਰਨੇ ਆ।
ਵਨ।
ਉਹ ਦਲਜੀਤ, ਕੋਈ ਕੰਮ ਅਜੇ ਤੱਕ ਤੂੰ ਸਾ- ਚੱਲ ਪਹਿਲਾਂ ਪਤਾ ਹੈ।
ਕੋਈ ਕੰਮ ਸਰਕਾਰੀ ਨਹੀਂ ਹੋਣਾ ਤੇ
ਨਹੀਂ ਨਹੀਂ, ਚਲੋ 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 ਯਾਰ ਚਲੋ।
ਉਹ ਫਾਈਲਾਂ ਭਰਨੀਆਂ ਪੈਣੀਆਂ।
ਚਲੋ ਵਨ।
ਉਹ ਦਲਜੀਤ, ਅਜੇ ਤੱਕ ਤੂੰ ਯਾਰ ਕੀ ਹੋ ਗਿਆ ਯਾਰ, ਮੇਰੇ ਬਾਤ ਦਾ ਗੱਲ ਵਾ।
ਤੱਕ ਟਿੱਬੀ ਦਾ ਮੇਲਾ ਨਹੀਂ ਵੇਖਿਆ ਤੇਰੇ ਵਾਸਤੇ ਯਕੀਨ ਨਹੀਂ ਹੈ, ਦੇਖੋ ਤੇ ਗੱਲ ਨਹੀਂ।
ਨਹੀਂ ਯਾਰ, ਗੱਲ ਹੋਰ ਕੋਈ ਕਰ।
ਵਨ।
ਦਲਜੀਤ, ਅਜੇ ਤੱਕ ਤੂੰ ਅਜੇ ਨਹੀਂ ਯਾਰ, ਕੋਈ ਮਾਸਟਰ ਹੋਰ ਕੋਈ ਗੱਲ ਆ।
ਵਨ।
ਉਹ ਦਲਜੀਤ, ਅਜੇ ਤੱਕ ਤੂੰ ਕੋਈ ਕੰਮ- ਯਾਰ ਕੰਮ ਨਹੀਂ ਚਾਹੀਦਾ, ਨਹੀਂ ਕੰਮ ਕੀਤਾ। ਹਾਂ ਹਾਂ, ਆਹ ਗੱਲ ਠੀਕ ਆ, ਕੁੜੀ ਨੇ ਗੱਲ ਸਹੀ ਕਰ। ਚੱਲ ਆ ਜਾ ਓਏ, ਆ ਜਾ ਆ ਜਾ, ਆ ਜਾ। ਉਹਨੂੰ ਬਾਥਰੂਮ ਆ ਗਿਆ।
ਆਹ ਕੁੜੀ ਗੱਲ ਬਿਲਕੁਲ ਸਹੀ।
ਵੀ ਤਾਂ
ਦਲਜੀਤ, ਅੱਜ ਕੱਲ ਤੂੰ
ਟੂ ਵਨ।
ਉਹ ਦਲਜੀਤ, ਮੈਨੂੰ ਇਹ ਦੱਸ, ਅੱਜ ਤੱਕ ਤੂੰ ਕੋਈ ਜੀਤਾ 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 ਯਾਰ ਜੀਤਾ?
ਜੀਤਾ ਜੀਤਾ
ਕੀ ਆ ਗਿਆ ਇਹ?
ਓ ਯਾਰ, ਕੰਮ ਕੀਤਾ।
ਰਾਦੇ ਨੂੰ ਪਜੇ ਤਨਖਾਹ ਕਾਦੀ ਆ?
ਓ ਯਾਰ, ਕੋਈ ਗੱਲ ਨੀ, ਕੋਈ ਨਹੀਂ ਯਾਰ, ਕੋਈ ਗੱਲ ਨੀ।
ਨਹੀਂ ਪਤਾ ਕਿ ਜਦੋਂ ਅਰਜਨ ਨਾ ਹੋਰ ਕੋਈ ਕਰ ਲੋ ਇੱਕ।
ਨਹੀਂ ਯਾਰ, ਉਹ ਤੇ ਮੈਂ ਵੱਡੀ ਜਵੇੜੀ।
ਫਿਰ ਠੀਕ ਹੋ ਜਾਣਾ।
ਮੈਂ ਮਾਰੇ ਛੁੱਟ ਕੇ ਆਉਂਦਾ ਇਹ ਫਿਰ ਨਹੀਂ।
ਤੈਨੂੰ ਤਾਂ ਪੁੱਤ ਕਹਿਣ ਨੂੰ ਜੀ ਨਹੀਂ ਕਰਦਾ।
ਦੱਸ, ਉਧਰ ਨੂੰ ਪਰੇ ਮੂੰਹ।
ਐਂਡ ਵਨ।
ਉਹ ਦਲਜੀਤ, ਤੂੰ ਉਹਦਾ ਕੰਮ ਕਰਾਉਣ ਵਿੱਚ ਕੀ ਕੰਮ ਨਹੀਂ ਲੈ ਯਾਰ, ਮਾਸਟਰ ਮੇਰਾ ਰਹਿਣ ਦੇ।
ਐਂਡ ਵਨ।
ਹੈ ਤੂੰ ਮੇਰਾ ਪੋਤੀ ਆ, ਮੈਂ ਤੈਨੂੰ ਆਪਣੇ ਹੱਥੀ ਨਾ ਹੱਥ ਘੜੀਆਂ ਲਵਾ ਕੇ ਨਾ ਛੱਡੂ ਤੇ ਗੱਲ ਕਰੀ।
ਦਲਜੀਤ, ਕੋਈ ਤਾਂ ਸ਼ਰਮ ਕਰਦਾ, ਤੇਰਾ ਵੱਡਾ ਭਰਾ ਸੀ, ਜਿੱਥੇ ਤੂੰ ਕਿਹਾ ਉੱਥੇ।
ਜਿੱਥੇ ਤੂੰ ਪੂ ਜਿੱਥੇ ਤੂੰ ਕਿਹਾ ਤਾਂ ਉੱਥੇ ਉਹਨੇ ਪੂ ਕਰਦਾ।
ਆਈ ਭਾਈ
ਉਹ ਭੈਣ ਜੀ, ਤੁਹਾਡੇ ਵੱਸ ਦੀ ਗੱਲ ਨਹੀਂ ਆ।
ਜਦੋਂ ਭੋਗੀ ਦਾ
ਜੇ ਇੱਕ ਨੂੰ ਹਟਾਇਆ ਤਾਂ ਦੂਜੀ।
ਉਹ ਕੋਈ ਗੱਲ ਨੀ।
ਕਰੋਨਾ ਵਾਂਗੂ ਫੈਲ ਗਿਆ।
ਤੇਰੀ ਬੋਈ ਵੀ ਉੱਥੇ ਨਿਕਲ ਗਈ, ਤੇਰੀ ਪਾਰਟੀ ਲਈ ਕਿਤੇ ਕੋਈ ਸ਼ਰਮ ਕਰ ਲਾ ਮਾੜੀ ਮੋਟੀ।
ਚਲੋ ਭਾਈ।
ਟੂ ਵਨ।
ਹੈ ਤੂੰ ਭਾਵੇਂ ਮੇਰਾ ਪੋਤੀ ਆ, ਜਿਹੜਾ ਤੂੰ ਕੰਮ ਕੀਤਾ ਨਾ, ਤੇਰੇ ਹੱਥ ਘੜੀਆਂ ਨਾ ਲਵਾਈਆਂ ਨਾ ਤੇ ਮੇਰਾ ਨਾਂ ਨਾ ਲ- ਮੇਰਾ ਨਾਂ ਨਾ।
ਹੋਏ ਨਾ ਹੋਏ ਨਾ ਹੋਏ ਨਾ।
ਚਲੋ।
ਵਨ।
ਦਲਜੀਤ, ਜਿਹੜਾ ਤੂੰ ਕੰਮ ਕੀਤਾ ਵਾ ਨਾ, ਜੇ ਤੇਰੇ ਮੈਂ ਹੱਥ ਘੜੀਆਂ ਨਾ ਨਾ ਲਵਾਈਆਂ ਤੇ ਮੈਨੂੰ ਆਪਣਾ ਪਿਓ ਨਾ ਕਹੀ, ਤੈਨੂੰ ਮੈਂ ਦੱਸਦਾ।
ਵੇ ਕੋਈ ਤਾਂ ਸ਼ਰਮ ਕਰਦਾ, ਤੇਰਾ ਵੱਡਾ ਭਰਾ ਸੀ, ਕੋਈ ਤਾਂ ਸੋਚਦਾ ਉਹਦੇ ਬਾਰੇ, ਤੈਨੂੰ ਮਾਸਾ ਸ਼ਰਮ ਨਾ ਆਈ?
ਨਾ ਮੇਰੇ ਕੋਲ ਖਾਲੀ ਲੱਗਾ ਫੁੜਕਣ ਜ਼ਿਆਦਾ।
ਇਹ ਨਹੀਂ ਇਹ ਕੰਮ ਕਰ ਸਕਦੇ, ਬੜੇ ਚਿਰ ਦਾ ਤਾਂ ਆਉਣ ਜਾਣਿਆ।
ਮੈਂ ਕਿਹਾ ਵੀ ਜੇ ਸੋਨੂੰ ਭਾਈ ਬੋਲਿਆ ਉਦੋਂ ਕੰਮ ਖਰਾਬ ਹੋਣਾ ਵਾ, ਮੈਨੂੰ ਤਾਂ ਪਤਾ ਲੱਗ।
ਓਏ ਅਜੇ ਉਹਦੀ ਵਾਰੀ ਤੇ ਆਉਣ ਲੱਗੀ, ਉਹਦੀ ਵਾਰੀ ਉਹਦੀ ਵਾਰੀ ਆਉਣ ਲੱਗੀ। ਨਹੀਂ ਭੈਣ ਜੀ।
ਦਲਜੀਤ ਹੈ, ਇਹਦਾ ਨਾਂ ਨਾ ਹੀ ਲਾ, ਚੰਗੀ ਗੱਲ ਹੀ ਨਾ।
ਨਾ, ਨਾ, ਭੈਣ ਜੀ। ਦੋ ਇੱਕ।
ਦਲਜੀਤ, ਜੋ ਮੂੰਹ 'ਚ ਆਉਂਦਾ ਨਾ, ਐਵੇਂ ਨਾ ਬੋਲੀ ਜਾ।
ਤਿੰਨ ਦੋ ਐਂਡ ਇੱਕ।
ਦਲਜੀਤ, ਇਹਦਾ ਨਾਂ ਨਾ ਹੀ ਲਾ, ਚੰਗੀ ਗੱਲ ਹੈ ਤੇਰੇ ਵਾਸਤੇ।
ਹਾਂਜੀ ਸਰ, ਜ਼ਿਆਦਾ ਲੰਮਾ ਨਹੀਂ ਕਰਦਾ।
ਨਾ ਨਹੀਂ
ਜ਼ਿਆਦਾ ਲੰਮਾ ਕਰਦਾ।
ਚੱਲ ਇਹਦਾ ਨਾਂ।
ਚਲੋ।
ਇੱਕ।
ਦਲਜੀਤ, ਇਹਦਾ ਨਾਂ ਨਾ ਲਾ।
ਯਾਰ ਇਹਨੇ ਕਹਿਣਾ ਵਾ ਯਾਰ।
ਮੈਂ ਤਾਂ
ਦੋ ਇੱਕ।
ਦਲਜੀਤ, ਮੈਂ ਝੂਠ ਨਾ ਬੋਲੀ ਜਾ ਉਹਦਾ।
ਇੱਕ।
ਤੁਸੀਂ ਸਿੱਧੇ ਹੋ ਕੇ ਮੇਰਾ ਨਾਂ ਲਈ ਜਾਂਦੇ। ਨਹੀਂ, ਜ਼ਿਆਦਾ ਨਹੀਂ ਆਇਆ ਹੁੰਦਾ।
ਚਲੋ।
ਤਾਂ ਠੀਕ ਨਹੀਂ ਆ ਨਾ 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 ਭਾਜੀ ਪੂਰੇ ਮੂਡ ਚ ਹੁਣ ਵੀ।
ਨਹੀਂ ਮੈਂ
ਪਾਣੀ ਤੇ ਪੀ ਲੈਂਦੇ ਹੁਣ, ਹੌਸਲਾ ਕਰ ਲੈ।
ਚੱਲ ਕੋਈ ਨਹੀਂ, ਤੂੰ ਪਾਣੀ ਧਾਣੀ ਦੇ ਜੋ ਤੈਨੂੰ ਬਹੁਤ ਅੰਦਰ।
ਚੱਲ।
ਇੱਥੇ ਗਰਮੀ ਬੜੀ ਆ, ਅੰਦਰ ਬਹਿ ਕੇ ਗੱਲ ਕਰਦੇ ਆ। ਹਾਂ, ਜਿਹੜਾ ਨਖੱਤਾ ਵਾ ਨਾ, ਇਹਨੂੰ ਵੀ ਨਾਲ ਹੀ ਲਿਆਓ। ਆ ਜਾ ਜੋਬਨ, ਚੱਲ ਆ ਵੀ ਇੱਧਰ ਤੂੰ ਵੀ ਸਗਾਤੇ।
ਹੁਣ ਨਾ ਸੋ ਯਾਰ।
ਭਾਜੀ, ਤੁਸੀਂ ਗਾਂ ਲੱਗ ਕੇ
ਤਿੰਨ
ਤਿੰਨ ਦੋ ਇੱਕ ਦੋ ਇੱਕ।
ਤੇ ਮੰਮੀ, ਇੱਥੋਂ ਤੱਕ ਹੀ ਮੈਨੂੰ ਸਾਰੀ ਗੱਲ ਯਾਦ ਵਾ।
ਜੋਬਨ, ਕੰਮ ਕਰਾਇਆ ਸਾਰਾ ਦਲਜੀਤ ਨੇ। ਇਹਨੇ ਬੂਟੇ ਨੂੰ ਦਿੱਤੇ ਸੀ ਪੈਸੇ, ਇਹਦੀ ਵੀਡੀਓ ਵੀ ਬਣੀ ਆ।
ਉਹ ਹੱਸਣ ਲੱਗਾ ਗੋਲੀ
ਦੋ ਇੱਕ।
ਤੇ ਮੰਮੀ, ਇਹ ਤੋਂ ਬਾਅਦ ਨਹੀਂ ਮੈਨੂੰ ਪਤਾ ਵੀ ਫਿਰ ਕੀ ਹੋਇਆ।
ਨਹੀਂ ਕੀਤਾ, ਤੁਸੀਂ ਮੰਨਦੇ ਨਹੀਂ ਹੋ।
ਮੈਂ ਤਾਂ ਪਤਾ ਇਹਨੂੰ ਘਰੋਂ ਲੱਗਦਾ।
ਲਾਗਤ।
ਵੇਖ ਲਓ ਜੀ, ਹੁਣ ਸਾਰੇ ਜਾਣੇ ਇਹ ਗੱਲ ਦਾ ਧਿਆਨ ਰੱਖਿਓ।
ਜੀ, ਵੇਖ ਲਓ ਜੀ।
ਸਾਰੇ ਜਣੇ ਧਿਆਨ
ਜੀ ਦਾ ਇੱਧਰ ਬੈਠੇ ਤੁਸੀਂ, ਜੀ ਇੱਧਰ ਬੈਠੇ।
ਤੁਸੀਂ ਇਦਾਂ ਕਹਿ ਦਿਓ ਕਿ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਉਦਾਂ ਹੀ ਕਰੋ, ਪਰ ਗਾਂਹ ਤੋਂ ਧਿਆਨ ਰੱਖਿਓ, ਮਸਾਲਾ ਨਾ ਖਾਇਓ।
ਚਲੋ ਚਲੋ।
ਵੇਲੋ ਜੀ, ਅੰਬੀ ਜੀ ਹੈ।
ਸਾਰੇ ਜਾਣੇ ਹੁਣ ਧਿਆਨ ਰੱਖਿਓ ਜਿਹੜਾ ਤੁਸੀਂ ਫੈਸਲਾ ਲਿਆ ਆ, ਇਹ ਆ ਕਿ ਗਾਂਹ ਤੋਂ ਕੋਈ ਇਦਾਂ ਦਾ ਕਦਮ ਨਾ ਕੋਈ ਚੁੱਕੇ।
ਉਹ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ। ਅਜੇ ਵੀ ਇਹਦਾ
ਸਾਥ ਦਵਾਂਗੇ।
ਬਾਹਰ।
ਹੋਊਗਾ ਸਾਡੇ ਘਰ।
ਉਹ ਨਹੀਂ
ਸਾਰਾ ਨਾ ਤੁਹਾਡੀ ਵਜ੍ਹਾ ਕਰਕੇ ਹੋਇਆ ਵਾ।
ਮਿਲਣਾ ਕਿਸੇ ਨੇ ਮਿਲੇ, ਨਹੀਂ ਮਿਲਣਾ ਉਹ ਮਿਲਣਾ ਕਿਸੇ ਨੇ ਮਿਲੇ, ਨਹੀਂ ਮਿਲਣਾ ਨਾ ਮਿਲੇ।
ਜਿੱਦਾਂ
ਇਹਨੂੰ ਹੋ ਹੀ ਗਿਆ ਵਾ ਤੇ ਕੀ ਕਰਾਂ ਫਿਰ ਮੈਂ?
ਜੇ ਅਗਲਾ ਜਾ ਕੇ ਸਕੂਲੇ ਕਹਿ ਦੇ ਕਿ ਇਹਦੀ ਨੌਕਰੀ, ਇਹਨੂੰ ਨੌਕਰੀ ਚੋਂ ਕਢਵਾ ਦੇ।
ਦੋ ਇੱਕ।
ਜੇ ਅਗਲਾ ਚੰਗਾ ਹੋਵੇ ਉਹ ਅਗਲਾ ਜਾ ਕੇ ਸਰਬਜੀਤ ਭਾਜੀ ਨੂੰ ਕਵੇ ਕਿ ਇਹਨੂੰ ਨੌਕਰੀ ਚੋਂ ਕਢਵਾ ਦਿਓ।
ਦੋ ਇੱਕ।
ਕਿੱਦਾਂ ਨੁਕਸਾਨ ਪਹੁੰਚਾਊਗਾ?
ਰਮਨ, ਇਹਨੇ ਗਿੱਜੇ ਗਿੱਜੇ ਨੇ ਹੋਰ ਕੋਈ ਕੰਮ ਕਰਨੇ ਆ।
ਵਨ।
ਉਹ ਦਲਜੀਤ, ਕੋਈ ਕੰਮ ਅਜੇ ਤੱਕ ਤੂੰ ਸਾ- ਚੱਲ ਪਹਿਲਾਂ ਪਤਾ ਹੈ।
ਕੋਈ ਕੰਮ ਸਰਕਾਰੀ ਨਹੀਂ ਹੋਣਾ ਤੇ
ਨਹੀਂ ਨਹੀਂ, ਚਲੋ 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 ਯਾਰ, ਚਲੋ।
ਉਹ ਫਾਈਲਾਂ ਭਰਨੀਆਂ ਪੈਣੀਆਂ।
ਵਨ।
ਉਹ ਦਲਜੀਤ, ਅਜੇ ਤੱਕ ਤੂੰ ਯਾਰ ਕੀ ਹੋ ਗਿਆ ਯਾਰ, ਮੇਰੇ ਬਾਅਦ ਦਾ ਗੱਲ ਵਾ।
ਤੱਕ ਟੱਬੀ ਦਾ ਮੇਲਾ ਨਹੀਂ ਵੇਖਿਆ ਨਹੀਂ, ਤੇਰੇ ਵਾਸਤੇ ਯਕੀਨ ਨਹੀਂ ਹੈ, ਦੇਖੋ ਤੇ ਗੱਲ ਨਹੀਂ।
ਨਹੀਂ ਯਾਰ, ਗੱਲ ਹੋਰ ਕੋਈ ਕਰ।
ਵਨ।
ਦਲਜੀਤ, ਅਜੇ ਤੱਕ ਤੂੰ ਅਜੇ ਨਹੀਂ ਯਾਰ, ਕੋਈ ਮਾਸਟਰ ਹੋਰ ਕੋਈ ਗੱਲ ਆ।
ਵਨ।
ਉਹ ਦਲਜੀਤ, ਅਜੇ ਤੱਕ ਤੂੰ ਕੋਈ ਅਮ- ਯਾਰ ਕੰਮ ਨਹੀਂ ਚਾਹੀਦਾ, ਨਹੀਂ ਕੰਮ ਕੀਤਾ। ਹਾਂ ਹਾਂ, ਆਹ ਗੱਲ ਠੀਕ ਆ, ਕੁੜੀ ਨੇ ਗੱਲ ਸਹੀ ਕਰ। ਚੱਲ ਆ ਜਾ ਓਏ, ਆ ਜਾ ਆ ਜਾ, ਆ ਜਾ। ਉਹਨੂੰ ਬਾਥਰੂਮ ਆ ਗਿਆ।
ਆਹ ਕੁੜੀ ਗੱਲ ਬਿਲਕੁਲ ਸਹੀ।
ਵੀ- ਵੀ ਤਾਂ
ਦਲਜੀਤ, ਅੱਜ ਕੱਲ੍ਹ ਤੂੰ
ਟੂ ਵਨ।
ਉਹ ਦਲਜੀਤ, ਮੈਨੂੰ ਇਹ ਦੱਸ, ਅੱਜ ਤੱਕ ਤੂੰ ਕੋਈ ਜੀਤਾ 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 ਯਾਰ ਜੀਤਾ?
ਜੀਤਾ ਜੀਤਾ
ਕੀ ਆ ਗਿਆ ਇਹ?
ਓ ਯਾਰ, ਕੰਮ ਕੀਤਾ।
ਸਾਡੇ ਨੂੰ ਪਜੇ ਤਨਖਾਹ ਕਾਦੀ ਆ?
ਓ ਯਾਰ, ਕੋਈ ਗੱਲ ਨੀ, ਕੋਈ ਨਹੀਂ ਯਾਰ, ਕੋਈ ਗੱਲ ਨੀ।
ਨਹੀਂ, ਪਤਾ ਕਿ ਜਦੋਂ ਆਉਂਦੇ ਹੋਰ ਕਰ ਲੋ।
ਨਹੀਂ ਬੰਦਾ।
ਨਹੀਂ ਯਾਰ, ਉਹ ਤੇ ਮੈਂ ਵੱਡੀ ਜਮੇੜੀ।
ਫਿਰ ਠੀਕ ਹੋਏਗਾ।
ਮੈਂ ਮਾਂ ਛੁੱਟ ਕੇ ਆਉਂਦਾ ਫਿਰ ਨਹੀਂ।
ਤੈਨੂੰ ਤਾਂ ਪੁੱਤ ਕਹਿਣ ਨੂੰ ਜੀ ਨਹੀਂ ਕਰਦਾ।
ਦੱਸ, ਉਧਰ ਨੂੰ ਪਰੇ ਮੂੰਹ।
ਐਂਡ ਵਨ।
ਉਹ ਦਲਜੀਤ, ਤੂੰ ਉਹਦਾ ਕੰਮ ਕਰਾਉਣ ਵਿੱਚ ਕੀ ਕੰਮ ਨਹੀਂ ਲੈ ਯਾਰ, ਮਾਸਟਰ ਮੇਰਾ ਰਹਿਣ ਦੇ।
ਐਂਡ ਵਨ।
ਹੈ ਤੂੰ ਮੇਰਾ ਪੋਤੀ ਆ, ਮੈਂ ਤੈਨੂੰ ਆਪਣੇ ਹੱਥੀ ਨਾ ਹੱਥ ਘੜੀਆਂ ਲਵਾ ਕੇ ਨਾ ਛੱਡੂ ਤੇ ਗੱਲ ਕਰੀ।
ਦਲਜੀਤ, ਕੋਈ ਤਾਂ ਸ਼ਰਮ ਕਰਦਾ, ਤੇਰਾ ਵੱਡਾ ਭਰਾ ਸੀ, ਜਿੱਥੇ ਤੂੰ ਕਿਹਾ ਉੱਥੇ
ਜਿੱਥੇ ਤੂੰ ਪੂ ਜਿੱਥੇ ਤੂੰ ਗਿਆ ਤਾਂ ਉੱਥੇ ਉਹਨੇ ਪੂ ਕਰਦਾ।
ਆਲੇ।
ਆਈ।